ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜੋ ਬਾਣੀ ਦੇ ਸ਼ਬਦ ਦੀ ਵਿਚਾਰ ਕਰ ਰਹੇ ਹਾਂ, ਇਹ ਪਾਵਨ ਸ਼ਬਦ ਭਗਤ ਰਵਿਦਾਸ ਜੀ ਮਹਾਰਾਜ ਦੇ ਪਾਵਨ ਪਵਿੱਤਰ ਮੁਖ ਤੋਂ ਉਚਾਰਨ ਕੀਤਾ ਗਿਆ, ਜਿਹਦੇ ਵਿੱਚ ਬਾਬਾ ਜੀ ਕਿਰਪਾ ਕਰ ਰਹੇ ਨੇ, ਰਹਿਮਤ ਕਰਦੇ ਹਨ ਕਿ ਜੋ ਪਰਮਾਤਮਾ ਅਕਾਲ ਪੁਰਖ ਦਾ ਨਾਮ ਹੈ, ਸਿਮਰਨ ਹੈ, ਸਭ ਤੇ ਉੱਤਮ ਪਰਮਾਤਮਾ ਦਾ ਨਾਮ ਹੈ। ਦੁਨੀਆ ਦੇ ਵਿੱਚ ਕੋਈ ਵੀ ਚੀਜ਼ ਨਾਮ ਦੇ ਬਰਾਬਰ ਨਹੀਂ ਹੈ, ਨਾਮ ਦੇ ਤੁੱਲ ਨਹੀਂ ਹੈ। ਸੋ ਨਾਮ ਦਾ ਮਤਲਬ ਕੀ ਹੈ? ਨਾਮ ਦਾ ਮਤਲਬ ਹੈ ਪਰਮਾਤਮਾ, ਕਿ ਪਰਮਾਤਮਾ ਨੂੰ ਯਾਦ ਕਰਨਾ ਸਭ ਤੋਂ ਉੱਤਮ ਕਰਮ ਹੈ। ਸਾਹਿਬ ਕਿਰਪਾ ਕਰਦੇ ਨੇ ਕਿ ਪਰਮਾਤਮਾ ਦਾ ਨਾਮ ਉਸ ਮਾਲਕ ਦੀ ਕਿਰਪਾ ਨਾਲ ਜਪਿਆ ਜਾ ਸਕਦਾ ਹੈ। ਜਿਵੇਂ ਆਪਾਂ ਕਿਸੇ ਨੂੰ ਕਹਿ ਦਈਏ, ਜਾ ਮੇਰਾ ਨਾਂ ਲੈ ਦੇ, ਉੱਥੇ ਜਾ ਕੇ ਫਲਾਨੀ ਚੀਜ਼ ਲੈ ਲਾ, ਉਹ ਆਪਣਾ ਨਾਮ ਤਾਂ ਹੀ ਲੈ ਸਕਦਾ ਜੇ ਆਪਾਂ ਉਹਨੂੰ ਨਾਮ ਦੇਵਾਂਗੇ ਵੀ ਤੂੰ ਮੇਰਾ ਨਾਮ ਲੈ ਕੇ ਉੱਥੋਂ ਆਹ ਚੀਜ਼ ਲੈ ਲਾ। ਇਸੇ ਤਰੀਕੇ ਨਾਲ ਪਰਮਾਤਮਾ ਦਾ ਨਾਮ ਉਸ ਇਨਸਾਨ ਨੂੰ ਹੀ ਮਿਲਦਾ ਹੈ ਜਿਸ ਤੇ ਪਰਮਾਤਮਾ ਦਇਆ ਕਰਦਾ ਹੈ, ਜਿਸ ਤੇ ਮਿਹਰ ਕਰਦਾ ਹੈ, ਜਿਹੜਾ ਉਹਨੂੰ ਚੰਗਾ ਲੱਗਦਾ ਹੈ। ਸੋ ਅੱਜ ਦੇ ਪਾਵਨ ਸ਼ਬਦ ਵਿੱਚ ਬਾਬਾ ਰਵਿਦਾਸ ਜੀ ਕਿਰਪਾ ਕਰਦੇ ਨੇ, ਜੋ ਤੁਮ ਗਿਰਵਰ ਤਉ ਹਮ ਮੋਰਾ। ਜੇ ਤੂੰ ਗਿਰਵਰ ਬਣ ਜਾਵੇਂ ਪ੍ਰਮਾਤਮਾ, ਭਾਵ ਕਿ ਜੇ ਤੂੰ ਸੋਹਣਾ ਪਹਾੜ ਬਣ ਗਿਆ। ਵੇਖੋ, ਕਈ ਸੋਹਣੇ, ਬਹੁਤ ਸੋਹਣੇ ਤੋਂ ਸੋਹਣੇ ਪਹਾੜ ਹਨ। ਜਿਵੇਂ ਆਪਾਂ ਸੁਣਦੇ ਹਾਂ ਕਿ ਸੁਮੇਰ ਪਰਬਤ, ਜਿਹੜਾ ਸੁਮੇਰ ਦਾ ਮਤਲਬ ਸੋਨੇ ਰੰਗਾ, ਸਾਰਾ ਸੋਨੇ ਰੰਗਾ ਪਰਬਤ ਸੀ, ਸੋਨੇ ਵਾਂਗੂ ਜਗਦਾ ਸੀ, ਇੰਨਾ ਸੋਹਣਾ ਪਰਬਤ ਸੀ। ਤੇ ਭਗਤੀ ਕਰਨ ਵਾਲਾ ਵੀ ਸੁੰਦਰ ਜਗ੍ਹਾ ਲੱਭਦਾ ਹੈ, ਸੋਹਣੀ ਥਾਂ ਲੱਭਦਾ ਹੈ। ਜਹਾਂ ਸਫਾਈ ਵਹਾਂ ਖੁਦਾਈ। ਔਰ ਗੁਰੂ ਨਾਨਕ ਸਾਹਿਬ ਇੱਕ ਸਵਾ ਲੱਖ ਯੋਜਨ ਉੱਚਾ ਧਰਤੀ ਤੋਂ ਸੁਮੇਰ ਪਰਬਤ ਲਿਖਿਆ ਵਿਦਵਾਨਾਂ ਨੇ। ਸੋ ਸੋਹਣੀ ਜਗ੍ਹਾ। ਤੇ ਇਸੇ ਤਰ੍ਹਾਂ ਬਾਬਾ ਰਵਿਦਾਸ ਜੀ ਕਹਿ ਰਹੇ ਨੇ ਕਿ ਪ੍ਰਮਾਤਮਾ ਜੇ ਤੂੰ ਸੋਹਣਾ ਪਹਾੜ ਬਣ ਗਿਆ, ਭਾਵ ਤੂੰ ਸੋਹਣਾ ਪਹਾੜ ਹੈ, ਤੇ ਮੈਂ ਉਹਦੇ ਅੱਗੇ ਮੋਰ ਬਣ ਕੇ ਤੇਰੇ ਅੱਗੇ ਪੈਲਾਂ ਪਾਵਾਂਗਾ, ਤੇਰੇ ਅੱਗੇ ਮੈਂ ਪੈਲਾਂ ਪਾਵਾਂਗਾ, ਤੈਨੂੰ ਯਾਦ ਕਰਾਂਗਾ, ਭਾਵ ਮੈਂ ਤੇਰੀ ਖੁਸ਼ੀ ਲਵਾਂਗਾ। ਜੋ ਤੁਮ ਚੰਦ ਤੋ ਹਮ ਭਏ ਚਕੋਰਾ। ਜੇ ਤੂੰ ਚੰਦ ਬਣ ਜਾਏਗਾ ਤੇ ਮੈਂ, ਹੇ ਮੇਰੇ ਮਾਧੋ, ਤੇ ਮੈਂ ਚਕੋਰ ਬਣ ਜਾਵਾਂਗਾ, ਮੈਂ ਤੇਰੇ ਵੱਲ ਦੇਖਦਾ ਰਵਾਂਗਾ। ਕਹਿੰਦੇ ਚਕੋਰ ਦੀ ਧੌਣ ਬਹੁਤ ਲੰਮੀ ਹੁੰਦੀ ਹੈ ਤੇ ਚੰਦ ਕੰਨੀ ਤੱਕਦੀ ਹੈ, ਪਰ ਉਹ ਪੈਰ ਨਹੀਂ ਪੱਟਦੀ। ਇੰਨਾ ਪਿਆਰ ਹੁੰਦਾ ਉਹਦਾ ਕਿ ਉਹ ਤੋਂ ਪੈਰ ਪੱਟਣਾ ਹੀ ਭੁੱਲ ਜਾਂਦੀ ਹੈ, ਬਸ ਉਹਦੇ 'ਚ ਨਿਗਾਹ ਟਿਕਾਉਂਦੀ ਆ। ਪਰ ਕਹਿੰਦੇ ਐਂ ਜਦੋਂ ਚੰਦ ਘੁੰਮਦਾ ਤੇ ਐਂ ਉਹ ਐਂ ਧੌਣ ਘੁਮਾਈ ਜਾਂਦੀ ਹੈ, ਕਹਿਣ ਲੱਗੇ ਘੁਮਾਉਂਦੀ ਘੁਮਾਉਂਦੀ ਕਹਿੰਦੇ ਉਹਦੀ ਧੌਣ ਟੁੱਟ ਜਾਂਦੀ ਹੈ ਉਹਦੇ ਪ੍ਰੇਮ ਪਿਆਰ 'ਚ, ਪਰ ਪੈਰ ਪੈਰ ਪੱਟਣਾ ਭੁੱਲ ਜਾਂਦੀ ਹੈ। ਸੋ ਇਸੇ ਤਰ੍ਹਾਂ ਕਹਿਣ ਲੱਗੇ ਮੈਂ ਚਕੋਰ ਬਣ ਕੇ ਤੇਰੇ ਕੰਨੀ ਤੱਕਦਾ ਰਹਾਂਗਾ ਜੇ ਤੂੰ ਚੰਦ ਬਣ ਜਾਵੇਂ। ਮਾਧਵੇ ਤੁਮ ਨਾ ਤੋਰੋ ਤੋ ਹਮ ਨਹੀਂ ਤੋਰੇ। ਹੇ ਮੇਰੇ ਪਰਮਾਤਮਾ, ਤੂੰ ਨਾ ਮੈਨੂੰ ਤੋੜੀ। ਜੇ ਤੂੰ ਨਹੀਂ ਤੋੜੇਗਾ ਤੇ ਅਸੀਂ ਕਿਵੇਂ ਟੁੱਟਾਂਗੇ? ਜੇ ਤੂੰ ਸਾਨੂੰ ਵਿਛੋੜ ਦੇਵੇਂਗਾ, ਤੋੜ ਦੇਵੇਂਗਾ ਤੇ ਫਿਰ ਅਸੀਂ ਟੁੱਟ ਜਾਵਾਂਗੇ। ਤੂੰ ਜੋੜ ਕੇ ਰੱਖ ਸਾਨੂੰ, ਆਪਣੇ ਚਰਨਾਂ ਨਾਲ ਆਪਣੇ ਨਾਮ ਜੋੜ ਕੇ ਰੱਖ, ਕਿਉਂਕਿ ਤੇਰੇ ਤੋਂ ਬਿਨਾਂ ਤੁਮ ਸਿਉ ਤੋਰ ਕਵਣ ਸਿਉ ਜੋਰੇ। ਦੇਖੋ ਕਿੱਡੀ ਵੱਡੀ ਕਿਰਪਾ ਕਰ ਰਹੇ ਨੇ ਭਗਤ ਰਵਿਦਾਸ ਜੀ। ਆਪਾਂ ਕਹਿ ਰਹੇ ਨੇ ਜੀ ਮੈਂ ਇੱਕੀ ਦਿਨ ਗੁਰਦੁਆਰੇ ਆਊਂਗਾ, ਮੇਰਾ ਆਹ ਕੰਮ ਕਰਦੀ। ਕੋਈ ਕਹਿੰਦਾ ਮੈਂ ਇਕਤਾਲੀ ਦਿਨ ਆਊਂਗਾ, ਮੇਰਾ ਆਹ ਕੰਮ ਕਰਦੀ। ਬਾਬਾ ਰਵਿਦਾਸ ਜੀ ਕਹਿੰਦੇ ਜੀ ਇਕਤਾਲੀ ਤੋਂ ਬਿਨਾਂ ਨਾ ਕੀਤਾ, ਜੇ ਇੱਕੀ ਦਿਨਾਂ 'ਚ ਨਾ ਕੰਮ ਹੋਇਆ, ਉਹ ਉਹਦੇ ਨਾਲੋਂ ਤੋੜ ਕੇ, ਗੁਰੂ ਨਾਲੋਂ ਤੋੜ ਕੇ ਫਿਰ ਕਿੱਥੇ ਜਾਓਗੇ? ਸੋ ਸੌਦੇਬਾਜ਼ੀਆਂ ਕਰਦੇ ਆ। ਬਾਬਾ ਰਵਿਦਾਸ ਜੀ ਕਹਿਣ ਲੱਗੇ ਮਹਾਰਾਜ ਤੇਰੇ ਤੋਂ ਬਿਨਾਂ ਸਾਡਾ ਹੈ ਹੀ ਕੋਈ ਨਹੀਂ, ਅਸੀਂ ਤੇਰੇ ਨਾਲੋਂ ਤੋੜ ਕੇ ਕਿਹਦੇ ਨਾਲ ਜੋੜਾਂਗੇ? ਸਾਹਿਬ ਕਹਿੰਦੇ ਨੇ ਤੁਮ ਸਿਉ ਤੋਰ ਕਵਣ ਸਿਉ ਜੋਰੇ, ਫਿਰ ਤੈਨੂੰ ਛੱਡ ਕੇ ਕਿੱਥੇ ਜਾਵਾਂਗੇ? ਸਾਹਿਬ ਕਿਰਪਾ ਕਰਦੇ ਨੇ ਬਾਬਾ ਰਵਿਦਾਸ ਜੀ, ਜੋ ਤੁਮ ਦੀਵਰਾ ਤੋ ਹਮ ਬਾਤੀ, ਜੇ ਤੂੰ ਦੀਵਾ ਬਣ ਜਾਵੇਂ ਤੇ ਮੈਂ ਉਸ ਦੀਵੇ ਵਿੱਚ ਬੱਤੀ ਬਣ ਜਾਵਾਂਗਾ। ਪਰਮਾਤਮਾ ਮੈਂ ਚਾਨਣ ਉਸ ਬੱਤੀ ਬਣ ਕੇ ਤੇਰੀ ਸੇਵਾ ਕਰਾਂਗਾ, ਚਾਨਣ ਕਰਾਂਗਾ। ਸੇਵਾ ਕਹਿਣ ਲੱਗੇ ਵੇਖੋ ਤੁਸੀਂ ਜਿਹਨੇ ਗੁਰੂ ਦੇ ਦਰ ਤੇ ਆ ਕੇ ਸੇਵਾ ਨਹੀਂ ਕੀਤੀ, ਸੇਵਾ ਦੀ ਭਾਵ ਕਿ ਉਸ ਕਾਇਨਾਤ ਦੀ ਸੇਵਾ ਨਹੀਂ ਕੀਤੀ, ਮਨੁੱਖਤਾ ਦੀ ਸੇਵਾ ਨਹੀਂ ਕੀਤੀ। ਤੇ ਆਪਾਂ ਸੁਣਦੇ ਹਾਂ ਕਿ ਕਹਿਣ ਲੱਗੇ ਗੁਰੂ ਨਾਨਕ ਪਾਤਸ਼ਾਹ ਨੂੰ ਸੱਪ ਨੇ ਆ ਕੇ ਡੰਗ ਮਾਰਨਾ ਚਾਹਿਆ, ਪਰ ਸੱਪ ਵੀ ਜਦੋਂ ਗੁਰੂ ਦੇ ਦਰਸ਼ਨ ਕੀਤੇ ਸੇਵਾ ਚ ਲੱਗ ਗਿਆ, ਛਾਂ ਕਰਕੇ ਖੜ ਗਿਆ। ਇਹਦਾ ਭਾਵ ਇਹੀ ਸੀ ਕਿ ਬੰਦਿਆ ਤੇਰੇ ਵਿੱਚ ਕਿੰਨੀ ਕੁ ਕ੍ਰੋਧ ਹੈ, ਕਿੰਨਾ ਕੁ ਹਰਖ ਹੈ, ਕਿੰਨੀ ਕੁ ਜ਼ਹਿਰ ਹੈ, ਪਰ ਸੱਪ ਨਾਲੋਂ ਜ਼ਿਆਦਾ ਤਾਂ ਨਹੀਂ ਹੋ ਸਕਦੀ। ਵੀ ਸੱਪ ਵੀ ਗੁਰੂ ਘਰੇ ਆ ਕੇ ਗੁਰੂ ਨਾਨਕ ਦੇ ਚਰਨਾਂ 'ਚ ਆ ਕੇ ਸੇਵਾ ਨਾਲ ਜੁੜ ਗਿਆ। ਜੇ ਤੂੰ ਸੇਵਾ ਸਿਮਰਨ ਵਾਲੇ ਪਾਸੇ ਨਹੀਂ ਜੁੜਿਆ ਤੇ ਗੁਰੂ ਦੇ ਦਰ ਤੇ ਵੀ ਆਉਣਾ, ਤੇ ਤੂੰ ਤੇ ਸੱਪ ਨਾਲ ਵੀ ਭੈੜਾ ਹੋ ਗਿਆ। ਇਸ ਕਰਕੇ ਬਾਬਾ ਰਵਿਦਾਸ ਜੀ ਕਹਿ ਰਹੇ ਨੇ, ਕਹਿਣ ਲੱਗੇ ਜੇ ਤੂੰ ਦੀਵਾ ਬਣ ਜੇ ਤੇ ਮੈਂ ਤੇਰੀ ਸੇਵਾ ਕਰੂੰਗਾ, ਬੱਤੀ ਬਣ ਕੇ ਮੱਚੂ ਵਿੱਚ, ਭਾਵ ਕੇ ਤੈਨੂੰ ਚਾਨਣ ਕਰੂੰਗਾ, ਮੈਂ ਤੇਰੀ ਸੇਵਾ ਕਰੂੰਗਾ। ਜੋ ਤੁਮ ਤੀਰਥ ਤੋ ਹਮ ਜਾਤੀ, ਜੇ ਕਿਤੇ ਤੂੰ ਤੀਰਥ ਬਣ ਜਾਵੇਂ ਮੇਰੇ ਮਾਧੋ, ਹੇ ਮੇਰੇ ਵਾਹਿਗੁਰੂ ਅਕਾਲ ਪੁਰਖ ਰਾਮ ਪ੍ਰਮਾਤਮਾ, ਕਹਿਣ ਲੱਗੇ ਤੇ ਮੈਂ ਉਸ ਤੀਰਥ ਤੇ ਯਾਤਰੀ ਬਣ ਕੇ ਆਵਾਂਗਾ ਤੇ ਮੈਂ ਯਾਤਰੀ ਬਣ ਕੇ ਤੇਰੇ ਚਰਨਾਂ 'ਚ ਹੀ ਟਿਕਿਆ ਰਹਾਂਗਾ। ਕਈ ਯਾਤਰਾ ਕਰਨ ਵੀ ਕਹਿੰਦੇ ਟਿਕਟ ਜਾਣ ਦੀ ਬਾਅਦ 'ਚ ਲੈਂਦੇ ਨੇ, ਆਉਣ ਦੀ ਪਹਿਲਾਂ ਲੈ ਲੈਂਦੇ ਨੇ। ਉਹ ਕਾਹਦੀ ਯਾਤਰਾ ਹੈ? ਯਾਤਰਾ ਤੇ ਜਾ ਕੇ ਜੇ ਤੁਹਾਡਾ ਮਨ ਉੱਥੇ ਕਿਤੇ ਲੱਗ ਜਾਵੇ, ਕਿਤੇ ਉਸ ਪਰਮਾਤਮਾ ਦੇ ਚਰਨਾਂ 'ਚ ਤੁਹਾਨੂੰ ਸੰਗਤ ਦੇ ਦਰਸ਼ਨ ਕਰਕੇ ਸੰਗਤਾਂ ਦੀ ਚਰਨ ਧੂੜ ਜਿਵੇਂ ਤੁਹਾਡੇ ਤੇ ਪੈਂਦੀ ਹੈ, ਤੁਹਾਡੇ ਰੋਗ ਕੱਟੇ ਜਾਂਦੇ ਨੇ। ਤੇ ਤੀਰਥ ਤੇ ਜਾ ਕੇ ਕਹਿਣ ਲੱਗੇ ਜੇ ਤੀਰਥ ਵਰਗਾ ਹੀ ਨਾ ਬਣਿਆ ਕੀ ਫਾਇਦਾ? ਤੀਰਥ ਤੇ ਜਾ ਕੇ ਜੇ ਮਨ ਭਟਕਣਾ ਟਿਕਾ ਕੇ ਉੱਥੇ ਰੱਬ ਦਾ ਨਾਮ ਨਾ ਜਪਿਆ, ਬਾਬਾ ਨਿਧਾਨ ਸਿੰਘ ਵਾਂਗੂ ਤੀਰਥ ਤੇ ਗਿਆ ਹਜ਼ੂਰ ਸਾਹਿਬ, ਹੁਣ ਆਪਾਂ ਜਾਂਦੇ ਹੀ ਹਾਂ, ਪਰ ਜਾਂਦੇ ਹਾਂ ਆਪਾਂ ਤਾਂ ਦਰਸ਼ਨ ਕਰਕੇ ਮੁੜ ਆਉਣੇ ਆ, ਪਰ ਬਾਬਾ ਨਿਧਾਨ ਸਿੰਘ ਗਿਆ, ਦੇਖੋ ਭਾਂਡੇ ਮਾਂਜੇ ਲੰਗਰ ਦੇ, ਲੰਗਰ ਲਾ ਦਿੱਤੇ ਤੇ ਸਾਰਾ ਕੁਝ ਛੱਡ ਕੇ ਬਾਬਾ ਨਿਧਾਨ ਸਿੰਘ ਨੇ ਸੇਵਾ ਕੀਤੀ ਤੇ ਗੁਰੂ ਨੇ ਇੰਨਾ ਵਰ ਦਿੱਤਾ। ਜਦੋਂ ਕਹਿਣ ਲੱਗੇ ਉੱਥੋਂ ਆਉਣ ਲੱਗੇ, ਉੱਥੇ ਲੰਗਰੀ ਲੰਗਰ ਦੇ ਵਿੱਚ ਪ੍ਰਸ਼ਾਦਾ ਛਕਾਉਣ ਕਰਕੇ ਕੋਈ ਮੁਲਾਜ਼ਮਾਂ ਨਾਲ ਝਗੜਾ ਹੋ ਗਿਆ ਤੇ ਮਹਾਰਾਜ ਮੋੜ ਕੇ ਲਿਆਈ ਜਾ ਕੇ ਸਟੇਸ਼ਨ ਤੋਂ ਵੀ ਨਿਧਾਨ ਸਿੰਘ ਕਿਉਂ ਜਾ ਰਹੇ ਹੈ? ਆ ਕਹਿਣ ਲੱਗੇ ਲਾ ਲੰਗਰ ਤੂੰ, ਜੇ ਤੂੰ ਲੰਗਰ ਲਾਉਣੇ ਚਾਹੁੰਦਾ ਲਾ ਤੂੰ। ਤੇ ਲੰਗਰਾਂ ਵਿੱਚ ਵੀ ਆਪਾਂ ਜੇ ਹੇਰਾ ਫੇਰੀ ਕਰੀਏ ਜਾਂ ਕੁਛ ਕਰੀਏ ਫਿਰ ਉਹ ਉੱਥੇ ਬਰਕਤ ਘੱਟ ਜਾਂਦੀ ਹੈ। ਜੇ ਸੱਚੇ ਸਿੱਖ ਜਿਹੜੇ ਲੰਗਰ ਲਾਉਂਦੇ ਨੇ ਤਾਂ ਹੀ ਤਾਂ ਸਿੱਖਾਂ ਦੀ ਚੜ੍ਹਦੀ ਕਲਾ ਹੈ। ਭਾਵ ਕਿ ਜਿੰਨੀ ਆਉਂਦੀ ਸੰਗਤ ਦੀ ਸਾਰੀ ਲੰਗਰ ਛਕਾ ਦਿੰਦੇ ਨੇ, ਸੇਵਾ ਕਰਦੇ ਨੇ। ਸੋ ਕਹਿਣ ਲੱਗੇ ਖੀਸਾ ਮੇਰਾ ਹੱਥ ਤੇਰਾ। ਇਸੇ ਤਰ੍ਹਾਂ ਬਾਬਾ ਰਵਿਦਾਸ ਜੀ ਕਹਿੰਦੇ ਨੇ, ਕਹਿੰਦੇ ਸਾਡੀ ਕਹਿਣ ਲੱਗੇ ਤੇਰੇ ਨਾਲ ਇੰਨੀ ਪ੍ਰੀਤ ਬਣ ਜਾਏਗੀ ਜੀ, ਤੀਰਥ ਬਣ ਜਾਏਗਾ ਤੇ ਅਸੀਂ ਯਾਤਰੀ ਬਣ ਕੇ ਆਵਾਂਗੇ। ਔਰ ਕਹਿਣ ਲੱਗੇ ਅਸੀਂ ਤੁਹਾਡੇ ਨਾਲ ਇੰਨੀ ਪ੍ਰੀਤ ਜੋੜੀ ਹੈ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਅਸੀਂ ਸਾਰੀ ਦੁਨੀਆ ਦੇ ਨਾਲ ਪ੍ਰੇਮ ਪਾ ਲੈਂਦੇ ਹਾਂ, ਪਰ ਰੱਬ ਦੇ ਪ੍ਰੇਮ ਤੋਂ ਵਾਂਝੇ ਰਹਿ ਜਾਂਦੇ। ਸਾਡੇ ਮਨ ਦੇ ਅੰਦਰ ਇਹ ਪ੍ਰੇਮ, ਇਹ ਚਾਅ ਜਾਗਦਾ ਹੀ ਨਹੀਂ ਹੈ ਕਿ ਅੰਮ੍ਰਿਤ ਵੇਲੇ ਉੱਠੀਏ, ਜਪਜੀ ਸਾਹਿਬ ਦਾ ਪਾਠ ਕਰੀਏ ਜਾਂ ਵਾਹਿਗੁਰੂ ਦਾ ਸਿਮਰਨ ਕਰੀਏ। ਔਰ ਕਹਿਣ ਲੱਗੇ ਅਸੀਂ ਦੁਨੀਆ ਵਾਲੇ ਪਾਸੇ ਸਾਡਾ ਚਿੱਤ ਜੁੜਿਆ ਰਹਿੰਦਾ, ਦੁਨੀਆ ਨੂੰ ਮਿਲਦੇ ਗਿਲਦੇ ਰਹਿੰਦੇ ਹਾਂ, ਤੜਕੇ ਫੋਨ ਲਾ ਲੈਂਦੇ ਹਾਂ। ਬਾਬਾ ਰਵਿਦਾਸ ਜੀ ਕਹਿੰਦੇ ਨੇ ਪਰਮਾਤਮਾ ਮੈਂ ਤਾਂ ਦੁਨੀਆ ਨਾਲੋਂ ਘਟਾ ਦਿੱਤਾ ਮੋਹ ਪਿਆਰ, ਮੈਂ ਤਾਂ ਹੁਣ ਤੇਰੇ ਨਾਲ ਪ੍ਰੇਮ ਪਾ ਲਿਆ। ਤੁਮ ਸਿਉ ਜੋਰੀ, ਤੇਰੇ ਨਾਲ ਜੋੜ ਲਈ ਆ। ਸਾਹਿਬ ਕਿਰਪਾ ਕਰਦੇ ਨੇ। ਜੈ ਜੈ ਜਾਊਂ ਤਾਂ ਤੇਰੀ ਸੇਵਾ, ਤੁਮ ਸੋ ਠਾਕਰ ਔਰ ਨ ਦੇਵਾ। ਤੇਰੇ ਤੋਂ ਵੱਡਾ ਕੋਈ ਨਹੀਂ ਜੱਗ ਦੇ ਵਿੱਚ, ਜੋ ਤੂੰ ਮੇਰੇ ਵੱਲ ਤੂੰ ਕਿਆ ਮੁਸ਼ੰਦਾ। ਜਿਹੜੇ ਬੰਦੇ ਤੇ ਤੂੰ ਕਿਰਪਾ ਕਰਦਾ, ਜਿਸ ਦੇ ਨਾਲ ਤੇਰਾ ਪ੍ਰੇਮ ਬਣ ਜਾਂਦਾ, ਉਹਨੂੰ ਸਾਰੀ ਦੁਨੀਆ ਚਾਹੁੰਦੀ ਹੈ। ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ। ਜਿਹੜਾ ਬੰਦਾ ਰੱਬ ਨੂੰ ਪਿਆਰਾ ਲੱਗਦਾ ਉਹਨੂੰ ਸਾਰੀ ਦੁਨੀਆ ਪ੍ਰੇਮ ਕਰਦੀ, ਜਿਹਨੂੰ ਰੱਬ ਧੱਕ ਦਿੰਦਾ ਉਹਨੂੰ ਮਾਫ ਕਰਨਾ ਘਰ ਦੇ ਮੈਂਬਰ ਵੀ ਬੁਲਾ ਕੇ ਰਾਜੀ ਨਹੀਂ ਹੈ। ਸੋ ਕਿਰਪਾ ਕਰਦੇ ਨੇ।
ਵੀ ਮੈਂ ਜਿੱਥੇ ਵੀ ਜਾਣਾ ਮੈਂ ਤੇਰੀ ਸੇਵਾ ਹੀ ਕਰਦਾ ਹਾਂ। ਭਾਵ ਜਿੱਥੇ ਵੀ ਜੈ ਜੈ ਜਾਊਂ ਤਾਂ ਤੇਰੀ ਸੇਵਾ, ਹਰ ਜਗ੍ਹਾ ਤੇ ਤੈਨੂੰ ਮੰਨ ਕੇ ਤੈਨੂੰ ਦੇਖ ਕੇ ਸੇਵਾ ਕਰਦੇ ਆ। ਗੁਰੂ ਨਾਨਕ ਨੇ ਗਰੀਬਾਂ ਦੀ ਸੰਭਾਲ ਕੀਤੀ, ਪਰ ਅੱਜ ਗਰੀਬਾਂ ਨੂੰ ਧੱਕਿਆ ਜਾ ਰਿਹਾ, ਗਰੀਬਾਂ ਨੂੰ ਫਟਕਾਰਿਆ ਜਾ ਰਿਹਾ, ਗਰੀਬਾਂ ਨਾਲ ਧੱਕੇ ਹੋ ਰਹੇ ਨੇ, ਥਾਂ ਥਾਂ ਤੇ ਗਰੀਬ ਨਾਲ ਧੱਕਾ ਹੋ ਰਿਹਾ। ਕਿਉਂਕਿ ਮਹਾਰਾਜ ਕਹਿੰਦੇ ਜੈ ਜਹਾਂ ਨੀਚ ਸੰਭਾਲੀਏ ਤਾਂ ਨਦਰ ਤੇਰੀ, ਜਿੱਥੇ ਨੀਚ ਸੰਭਾਲੀ ਆ, ਜਿੱਥੇ ਬੰਦਾ ਗਰੀਬ ਨੂੰ ਸੰਭਾਲਦਾ ਨਾ, ਗੁਰੂ ਨਾਨਕ ਨੇ ਗਰੀਬਾਂ ਨੂੰ ਸੰਭਾਲਿਆ ਤੇ ਉੱਥੇ ਰੱਬ ਦੀ ਸਿੱਧੀ ਨਜ਼ਰ ਹੁੰਦੀ ਆ, ਸਿੱਧੀ ਕਿਰਪਾ ਹੁੰਦੀ ਰੱਬ ਤੇ। ਸੋ ਗੁਰੂ ਜੀ ਕਿਰਪਾ ਕਰਦੇ ਨੇ ਕਿ ਮੈਂ ਹਰ ਜਗ੍ਹਾ ਤੇ ਲੋੜਵੰਦਾਂ ਨੂੰ ਪ੍ਰਸ਼ਾਦਾ ਛਕਾਉਣਾ, ਲੋੜਵੰਦਾਂ ਨੂੰ ਸੇਵਾ ਕਰਦਾ, ਤੇ ਤੇਰੇ ਤੋਂ ਬਿਨਾਂ ਮੈਨੂੰ ਕੋਈ ਦਿਸਦਾ ਹੀ ਨਹੀਂ ਹੈ। ਸਾਰੇ ਪਾਸੇ ਤੂੰ ਹੀ ਹੈ ਪਰਮਾਤਮਾ, ਹਰ ਜਗ੍ਹਾ ਤੇ ਤੂੰ ਆਪ ਹੈ। ਤੁਮਰੇ ਭਜਨ ਕਟੇ ਜਮ ਫਾਸਾ, ਭਗਤ ਹੇਤ ਗਾਵੇਂ ਰਵਿਦਾਸਾ। ਤੇਰੀ ਭਗਤੀ ਨਾਲ ਫਾਹੀਆਂ ਕੱਟੀਆਂ ਜਾਂਦੀਆਂ ਹਨ, ਤੇਰੇ ਸਿਮਰਨ ਦੇ ਨਾਲ ਚੁਰਾਸੀ ਕੱਟੀ ਜਾਂਦੀ ਹੈ ਔਰ ਇੱਕੀ ਕੁੱਲਾਂ ਮੁਕਤ ਹੋ ਜਾਂਦੀਆਂ ਹਨ। ਸਾਹਿਬ ਕਿਰਪਾ ਕਰਦੇ ਨੇ। ਸੰਤੋ ਰਾਮਦਾਸ ਸਰੋਵਰ ਨੀਕਾ, ਜੋ ਨਾਵੇਂ ਸੋ ਕੁੱਲ ਤਰਾਵੇਂ। ਉਹ ਤੇ ਕੁੱਲ ਵੀ ਤਾਰ ਲੈਂਦਾ ਜਿਹੜਾ ਸੰਗਤ ਰੂਪੀ ਸਰੋਵਰ ਵਿੱਚ ਨਹਾਉਂਦਾ ਹੈ, ਜਿਹੜਾ ਸੰਗਤ ਰੂਪ ਦੇ ਵਿੱਚ ਬੈਠਦਾ। ਭਗਤ ਹੇਤ ਗਾਵੇਂ ਰਵਿਦਾਸਾ, ਤੇ ਰਵਿਦਾਸ ਭਗਤ ਜੀ ਤੇਰੀ ਭਗਤੀ ਕਰਦੇ ਨੇ, ਤੇਰਾ ਨਾਮ ਜਪਦੇ ਨੇ, ਔਰ ਤੂੰ ਕਿਰਪਾ ਕਰਨੀ ਕਿ ਆਪਣੇ ਚਰਨਾਂ ਨਾਲ ਜੋੜ ਕੇ ਬੰਦਗੀ ਦੀ ਦਾਤ ਬਖਸ਼ੀ ਰੱਖਣੀ, ਤਾਂ ਕਿ ਰਵਿਦਾਸ ਭਗਤ ਤੇਰੇ ਗੁਣ ਗਾਉਂਦਾ ਰਹੇ। ਇੰਨੀ ਕੁ ਬਖਸ਼ਿਸ਼ ਕਰਨੀ, ਕਿਰਪਾ ਕਰਨੀ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਵਿਚਾਰਾਂ ਕਰਦਿਆਂ ਹੋਈਆਂ ਤਮਾਮ ਭੁੱਲਾਂ ਗੁਰੂ ਦੀ ਸੰਗਤ ਗੁਰੂ ਖਿਮਾ ਕਰਨ ਯੋਗ ਨੇ। ਅੱਗੇ ਤੋਂ ਸਤਿਗੁਰੂ ਸੋਝੀ ਬਖਸ਼ਣ, ਸੇਵਾ ਦੀ ਦਾਤ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।